ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਲੇ ਅੱਜ ਅਨੋਖੀ ਜੋੜੀ ਵਾਲਿਆਂ ਨੂੰ ਮਿਲਣ। ਅਸੀਂ ਬਸ ਤਿਆਰੀਆਂ ਹੀ ਆ ਜੀ ਸਾਡੀਆਂ। ਬਸ ਹੁਣ ਆਹ ਬੱਚੇ ਵੀ ਰੈਡੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਹੁਣ ਜਾ ਰਹੇ ਹਾਂ ਤੇ ਹੁਣ ਮੈਂ ਸਕੂਟਰੀ ਸਟਾਰਟ ਕਰਦਾ, ਮੰਮਾ ਮਗਰ ਬੈਠੂਗੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਚੱਲੇ ਹਾਂ ਅਨੋਖੀ ਜੋੜੀ ਵਾਲਿਆਂ ਕੋਲੇ। ਅਸੀਂ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ, ਹੋਰ ਗੱਲਾਂ ਬਾਤਾਂ ਕਰਾਂਗੇ, ਉੱਥੇ ਜਾ ਕੇ ਦੱਸਦੇ ਹਾਂ ਤੁਹਾਨੂੰ।
ਬੋਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਿੱਥੇ ਪਹੁੰਚਣਾ ਸੀ, ਅਸੀਂ ਆ ਗਏ ਹਾਂ ਦੀਦੀ ਹੁਣਾਂ ਕੋਲ ਤੇ ਵੀਰ ਜੀ ਹੁਣਾਂ ਕੋਲ, ਅਨੋਖੀ ਜੋੜੀ ਵਾਲਿਆਂ ਕੋਲ। ਅਸੀਂ ਕਿਹਾ ਸੀ ਵੀ ਪਹੁੰਚ ਕੇ ਤੁਹਾਨੂੰ ਮਿਲਾਂਗੇ। ਅਸੀਂ ਹੁਣ ਪਹੁੰਚ ਗਏ ਹਾਂ।
ਸਾਨੂੰ ਕੱਲ੍ਹ ਦਾ ਫੋਨ ਆਇਆ ਹੋਇਆ ਸੀ ਕਿ ਇਹ ਮਿਲਣ ਆਣਗੇ ਤੇ ਅਸੀਂ ਤੇ ਭੁੱਲ ਹੀ ਗਏ।
ਆਹੀ ਤਾਂ ਪਏ ਸੀ।
ਅਸੀਂ ਤੇ ਸੁੱਤੇ ਪਏ ਸੀ ਤੇ ਜਪਨੂਰ ਉੱਠੀ ਤਾਂ ਉਦੋਂ ਫੋਨ ਆ ਗਿਆ ਇਹਨਾਂ ਦਾ, ਤਾਂ ਪਤਾ ਲੱਗਾ ਕਿ ਇਹਨਾਂ ਨੇ ਆਣਾ ਹੈ। ਤੇ ਫਿਰ ਫਟਾਫਟ ਆਪਾਂ ਤਿਆਰੀ ਤਿਊਰੀ ਚ ਲੱਗ ਗਏ, ਸਫਾਈ ਸਫਾਈ ਝਾੜੀ ਝੂੜੀ ਕੀਤੇ। ਤੇ ਹੁਣ ਬਾਕੀ ਬੱਚੇ ਵੀ ਆਏ ਨੇ। ਇਹਨਾਂ ਦਾ ਚੈਨਲ ਤੁਸੀਂ ਦੱਸਿਓ ਕਿਵੇਂ ਦਾ ਲੱਗ ਰਿਹਾ ਤੁਹਾਨੂੰ। ਥੋੜਾ ਦੀਦੀ ਆਉਂਦੇ ਨਹੀਂ ਹੈ ਵਿੱਚ, ਉਹਨਾਂ ਨੂੰ ਹੁਣ ਅਸੀਂ ਇਹੀਓ ਕਹਿ ਰਹੇ ਹਾਂ ਵੀ ਤੁਸੀਂ ਵਿੱਚ ਵੀਡੀਓ ਦੇ ਆਇਆ ਕਰੋ, ਸਾਈਡ ਤੋਂ ਪੋਜ ਨਾ ਦਿਖਾਇਆ ਕਰੋ ਤੇ ਆਪਣਾ, ਤਾਂ ਕਿ ਤੁਹਾਨੂੰ ਵੀ ਬੋਲਦੇ ਹੋਏ ਦੇਖ ਸਕਣ। ਵੀਰ ਜੀ ਤੇ ਚਲੋ ਬੋਲਦੇ ਹੀ ਬੋਲਦੇ ਨੇ, ਆਪਣਾ ਭੈਣ ਵੀ ਵੇਖਣ, ਬੋਲਦੇ ਬੋਲਦੇ ਬੋਲਿਆ ਕਰਨ, ਹਨਾ। ਐਵੇਂ ਹੀ ਬੰਦੇ ਦੀ ਝਾਕ ਜਿਹੀ ਖੁੱਲ੍ਹ ਜਾਂਦੀ ਹੈ ਤੇ ਗੱਲਾਂ ਬਾਤਾਂ ਕੈਮਰੇ ਅੱਗੇ ਤੁਹਾਡੇ ਨਾਲ ਸਾਰਿਆਂ ਨਾਲ ਗੱਲਾਂ ਬਾਤਾਂ ਸਾਡੀਆਂ ਚੱਲਦੀਆਂ ਰਹਿੰਦੀਆਂ, ਨਵੀਆਂ ਨਵੀਆਂ ਗੱਲਾਂ ਸੁਣਨ ਨੂੰ, ਦੇਖਣ ਨੂੰ ਮਿਲਦੀਆਂ, ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਅੱਵਲ ਤੇ ਕਿਤੇ ਹੋਰ ਨਹੀਂ ਜਾਂਦੇ। ਤੇ ਇੱਕ ਗੱਲ ਨਵੀਂ ਆਈ ਕਿ ਇਹਨਾਂ ਦਾ ਕੱਲ੍ਹ
ਇੰਟਰਵਿਊ ਹੋਇਆ ਘੈਂਟ
ਘੈਂਟ ਪੰਜਾਬੀ ਚੈਨਲ ਤੇ, ਉਹ ਤੁਸੀਂ ਸਾਰੇ ਵੇਖਿਓ। ਤੇ ਜਦੋਂ ਤੁਸੀਂ ਵੇਖੋਗੇ ਤੇ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਅੱਗੇ ਕੋਈ ਕਿਸੇ ਦੇ ਘਰ ਦੀ ਰੋਟੀ ਸੋਹਣੀ ਵਧੀਆ ਪੱਕ ਸਕਦੀ ਹੈ, ਅਗਰ ਕੋਈ ਚਾਹਵੇ ਤੇ, ਹਨਾ। ਨਹੀਂ ਤੇ ਪਰਮਾਤਮਾ ਦੀ ਦਿੱਤਾ ਹੋਇਆ ਤੇ ਹਰ ਕੋਈ ਖਾ ਰਿਹਾ। ਕੀ ਪਤਾ ਪਰਮਾਤਮਾ ਦਾ ਦਿੱਤਾ ਹੋਇਆ ਥੋੜਾ ਜਿਹਾ ਹੋਰ ਵੀ ਵਧੀਆ ਤਰੀਕੇ ਨਾਲ ਕੋਈ ਖਾ ਸਕੇ, ਹਨਾ, ਰੋਟੀ। ਤੇ ਚਲੋ ਇਹੀ ਹੈ ਕਿ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਡੇ ਦਿਲ ਤੋਂ ਹੈਗੀ ਇਹਨਾਂ ਦੀ ਲਈ ਅਰਦਾਸ ਕਿ ਇਹਨਾਂ ਦਾ ਵੀ ਚੈਨਲ ਗਰੋ ਕਰੇ ਸਾਡੇ ਚੈਨਲ ਵਾਂਗੂ, ਤੇ ਆਪਣਾ ਸਾਰੇ ਇਹਨਾਂ ਦੀ ਵੀਡੀਓ ਵਧੀਆ ਵਧੀਆ ਤਰੀਕੇ ਨਾਲ ਵੇਖ ਸਕਣ। ਤੇ ਇਹਨਾਂ ਨੂੰ ਇਹੀ ਕਹਿੰਦੇ ਹਾਂ ਕਿ ਤੁਸੀਂ ਵੀਡੀਓ ਅੱਗੇ ਆਇਆ ਕਰੋ ਤੇ ਬੋਲਿਆ ਜ਼ਰੂਰ ਕਰੋ, ਕਿਉਂਕਿ ਬੋਲਣ ਨਾਲ ਹੀ ਪਤਾ ਲੱਗਦਾ ਕਿ ਬੰਦੇ ਦਾ ਸੁਭਾਅ ਕੀ ਹੈਗਾ, ਕੀ ਨਹੀਂ ਹੈਗਾ।
ਜਿਹੜੀ ਇੰਟਰਵਿਊ ਆ ਨਾ ਆਈ ਇਹਨਾਂ ਦੀ, ਉਹ ਇਹਨਾਂ ਦੀ ਜ਼ਿੰਦਗੀ ਬਾਰੇ ਆ ਵੀ ਕਿੱਦਾਂ ਵੱਖ ਵੱਖ ਵੀ ਰਹੇ ਆ ਇਹ, ਜਾਣੀ ਕਿ ਘੱਟੋ ਘੱਟ ਵੀ 2.5 ਸਾਲ ਇੱਕ ਦੂਜੇ ਤੋਂ ਵੱਖ ਰਹੇ, ਤਲਾਕ ਤੱਕ ਗੱਲ ਪਹੁੰਚ ਗਈ ਸੀ।
ਕੈਮਰਾ ਕਰ।
ਸਾਰਾ ਉਹ ਇੰਟਰਵਿਊ ਦੇ ਵਿੱਚ ਆਪਣਾ ਦੁੱਖੜਾ ਇਹਨਾਂ ਨੇ ਦੱਸਿਆ ਗਾ, ਹਨਾ। ਤੇ ਕਈ ਕੋਈ ਉਹੋ ਜਿਹੇ ਹੁੰਦੇ ਆ ਵੀ ਘਰ ਪਾੜਨ ਵਾਲੇ, ਹਨਾ, ਤੇ ਉਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ। ਇਹ ਬਾਈ ਨੇ ਵੀ ਦੱਸਿਆ, ਬਾਈ ਨੇ ਮਹਿਸੂਸ ਵੀ ਕੀਤਾ ਗਾ, ਤੇ ਤਾਂ ਕਰਕੇ ਫਿਰ ਇਹਨਾਂ ਦੀ ਜ਼ਿੰਦਗੀ 'ਚ ਦੁਬਾਰਾ ਭੈਣ ਫੇਰ ਆਏ ਆ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ, ਠੀਕ ਹੈ। ਤੇ ਬਾਕੀ ਤੁਸੀਂ ਸਾਰਾ ਮੈਂ ਨਹੀਂ ਦੱਸਦਾ ਗਾ, ਇੰਟਰਵਿਊ ਦੇਖਿਓ, ਠੀਕ ਹੈ, ਤੇ ਫੇਰ ਹੀ ਤੁਹਾਨੂੰ ਪਤਾ ਲੱਗੂਗਾ ਇਹਨਾਂ ਦੀ ਜ਼ਿੰਦਗੀ ਦਾ ਸੱਚ ਕੀ ਹੈ, ਤੇ ਤੁਹਾਡਾ ਐਟੋਮੈਟਿਕ ਇਹਨਾਂ ਦੀ ਸਪੋਰਟ ਕਰਨ ਨੂੰ, ਹੋਰ ਵੀ ਅੱਗੇ ਸਪੋਰਟ ਕਰਨ ਨੂੰ ਮਨ ਕਰੂਗਾ।
ਹਾਂਜੀ, ਥੱਲੇ ਆ ਜਾ, ਆ ਜਾ, ਆ ਜਾ। ਤੇ ਫਿਰ ਐਸੀ ਦੀ ਪ੍ਰੈਕਟਿਸ ਕਰ ਲਓਗੀ। ਐਵੇਂ ਐਵੇਂ ਬਣਾਇਆ ਵੇਖੋ, ਤੇ ਦੂਜੇ ਵੱਲ ਬਣਾਉਣੀ ਹੋਏ ਤੇ ਐਵੇਂ ਕਰ ਲਿਆ, ਆਪਣੇ ਵੱਲ ਕਰਨੀ ਹੋਏ ਤੇ ਐਵੇਂ ਐਵੇਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਅੱਜ ਅਸੀਂ ਅਨੋਖੀ ਜੋੜੀ ਵਾਲਿਆਂ ਦੇ ਘਰ ਦੇ ਵਿੱਚ ਮੌਜੂਦ ਹੈ ਭਾਈ ਹਰਜੀਤ ਸਿੰਘ ਜੀ ਅਤੇ ਰਮਨ ਭੈਣ ਜੀ।
ਹਾਂ, ਬੇ ਸਟੈਂਡੀ ਤੇ
ਇਹਨਾਂ ਨੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਵੀ 2000 ਰੁਪਏ ਦੀ ਖਰਚੀ ਹੋਈ ਹੈ, ਪਰ ਯੂਜ਼ ਨਹੀਂ ਕਰਦੀ।
ਅਸੀਂ ਕੱਲ ਵੀਰ ਜੀ ਨਾਲ ਗੱਲ ਹੋਈ ਸੀ ਵੀ ਅਸੀਂ ਤੁਹਾਨੂੰ ਮਿਲਣ ਆ ਰਹੇ ਹਾਂ। ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਦਰਵਾਜ਼ੇ ਖੁੱਲ੍ਹੇ ਆ। ਤੇ ਕੁਛ ਟਾਈਮ ਸਾਨੂੰ ਪਾਸੇ ਲੱਗ ਗਿਆ, ਅਸੀਂ ਮਾਫੀ ਚਾਹੁੰਦੇ ਹਾਂ ਇਹਨਾਂ ਤੋਂ, ਬੜਾ ਚਿਰ ਦਾ ਇੰਤਜ਼ਾਰ ਕਰ ਰਹੇ ਸੀ।
ਨਹੀਂ ਨਹੀਂ,
ਤੇ ਅਸੀਂ ਹੁਣ ਇਹਨਾਂ ਦੇ ਕੋਲੇ ਬੈਠੇ ਆ ਤੇ ਜਾਣੀ ਕਿ ਬਹੁਤ ਵਧੀਆ ਚੰਗਾ ਲੱਗਦਾ ਸਾਨੂੰ, ਖੁਸ਼ੀ ਹੁੰਦੀ ਹੈ ਮਨ ਨੂੰ ਵੀ ਮਿਲ ਕੇ।
ਸਗੋਂ ਆਪਾਂ ਆਪ ਭੁੱਲੇ ਪਏ ਸੀ ਹੁਣ।
ਹੋਰ ਠੀਕ ਠਾਕ ਹੋ ਜੀ ਸਾਰੇ ਤੁਸੀਂ? ਜਿੱਥੇ ਵੀ ਰਾਜੀ ਖੁਸ਼ੀ ਹੋ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਧੰਨਵਾਦ।
ਆਹ ਵੀਰ ਜੀ ਹੁਣਾਂ ਨੇ, ਦੀਦੀ ਹੁਣਾਂ ਨੇ ਗਿਫਟ ਕੀਤਾ ਸਾਨੂੰ, ਸਟੈਂਡ ਹੀ ਦੇਤੀ ਆ। ਹੁਣ ਇਹ ਤੇ ਵਧੀਆ ਵਲੌਗ ਬਣਾਇਆ ਕਰਾਂਗੇ।
ਤੇ ਹੁਣ ਦੀਦੀ ਆਨ ਕਰਨਗੇ। ਪਹਿਲੇ ਬਹੁਤ ਚਿਰ ਹੋ ਗਿਆ ਤੇ ਮੇਰੇ ਕੋਲ ਫੋਨ ਨਹੀਂ ਫੜਿਆ ਜਾਂਦਾ ਸੀ, ਇਸ ਕਰਕੇ ਮੇਰਾ ਚਿਹਰਾ ਨਹੀਂ ਆਉਂਦਾ ਸੀ। ਤੇ ਮੈਂ ਕਿਹਾ ਹੁਣ ਤੁਸੀਂ ਚਿਹਰਾ ਵੀ ਲਿਆਓਗੇ ਤੇ ਜਿੰਨੀ ਦੂਰ ਤੱਕ ਤੁਸੀਂ ਬਾਂਹ ਕਰਨੀ ਹੈ ਉਨੀ ਬਾਂਹ ਵੀ ਕਰ ਸਕੋਗੇ।
ਛੋਟੀਆਂ ਤਾਂ ਬਾਹਾਂ ਲੰਮੀਆਂ ਤੇ ਰਮਨ ਦੀਆਂ ਛੋਟੀਆਂ ਬਾਹਾਂ, ਇਹਦੀਆਂ ਬਾਹਾਂ ਵੀ ਥੱਕ ਜਾਂਦੀਆਂ ਗਾ।
ਹਾਂ, ਮੈਂ ਤਾਂ ਆਪ ਹੀ ਐਵੇਂ ਬਣਾਉਂਦੀ ਹਾਂ। ਮੇਰੀਆਂ ਥੱਕ ਜਾਂਦੀਆਂ ਪਰ ਮੈਂ ਫੇਰ ਵੀ ਨਹੀਂ ਲਗਾਉਂਦੀ ਇਹੋ ਜੀ। ਹੁਣ ਸਟੈਂਡ ਹੀ, ਫਿਰ ਸਟੈਂਡ ਭੁੱਲ ਗਏ ਸੀ।
ਇਹ ਨਾ ਸਟੈਂਡੀ ਥੱਲੇ ਲਾ ਕੇ ਜਾਂ ਸਟੂਲ ਤੇ ਲਾ ਕੇ ਵੀ ਆਪਣੀ, ਜੇ ਕਿ ਬੱਚੇ ਨਹੀਂ ਅੱਗੇ, ਆਮ ਤਾਂ ਬੱਚੇ ਬਣਾ ਦਿੰਦੇ ਵੀਡੀਓ ਜਾਂ ਕੋਈ ਹੋਰ ਹੁੰਦਾ ਇਹਨਾਂ ਦਾ ਭਤੀਜੇ ਵਰਗਾ ਹੁੰਦਾ ਗਾ, ਉਹ ਬਣਾ ਦਿੰਦਾ ਵੀਡੀਓ ਇਹਨਾਂ ਦੇ।
ਹਾਂ,
ਤੇ ਮੈਂ ਇਹਨਾਂ ਨੂੰ ਕਿਹਾ ਵੀ ਕਈ ਵਾਰ ਕੋਈ ਵੀ ਨਹੀਂ ਹੁੰਦਾ, ਤੁਸੀਂ ਦੋਨੇ ਜੀ ਹੁੰਦੇ ਆ, ਹਨਾ, ਤੇ ਵੀ ਉਦੋਂ ਤੁਸੀਂ ਸਟੂਲ ਦੇ ਉੱਤੇ ਰੱਖ ਲਈ, ਚੈੱਕ ਕਰ ਲਿਆ ਵੀ ਇੱਥੇ ਬੈਠੇ ਜਾਂ ਨੀਚੇ ਬੈਠੇ ਜਾਂ ਕੰਮ ਕਰਦੇ ਅਸੀਂ ਨਜ਼ਰ ਆਉਂਦੇ ਹਾਂ ਸਹੀ ਤਰ੍ਹਾਂ, ਉਦੋਂ ਬਾਅਦ ਕੈਮਰਾ ਔਨ ਕੀਤਾ।
ਮੈਂ ਚਾਹ
ਤੇ ਬਾਕੀ ਇਹਨਾਂ ਨੂੰ ਮੈਂ ਨਾਲ ਦੀ ਨਾਲ ਕਹਿੰਦਾ ਰਹਿੰਦਾ, ਦੱਸਦਾ ਰਹਿੰਦਾ ਗਾ ਵੀ ਤੁਸੀਂ ਨਾ ਇਹਨਾਂ ਨੂੰ ਨਾ ਵਿਚਾਰਿਆਂ ਨੂੰ ਜੋੜਨੀ ਨਹੀਂ ਆਉਂਦੀ ਵੀਡੀਓ ਕਿਵੇਂ ਐਡਿਟ ਕਰੀਦੀ ਆ, ਉਹ ਇਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ ਗਾ। ਇਸ ਕਰਕੇ ਅੱਜ ਮੇਰੇ ਕੋਲ ਆਏ ਆ ਤੇ ਇਹਨਾਂ ਨੂੰ ਦੱਸਾਂਗੇ ਕਿਵੇਂ ਜੁੜਦੀ ਆ, ਠੀਕ ਹੈ। ਤੇ ਵੀ ਫਿਰ ਜੋੜ ਲਿਆ ਕਰਨਗੇ ਥੋੜ੍ਹੀ ਥੋੜ੍ਹੀ ਵੀਡੀਓ, ਜਿਵੇਂ ਅਸੀਂ ਬਣਾਉਂਦੇ ਆ ਕਿਤੇ ਰੋਟੀ ਬਣਾਉਂਦਿਆਂ ਦੀ, ਕਿਤੇ ਕੁਝ ਕਰਨ ਦੀ, ਹੈ ਨਾ, ਉਵੇਂ ਬਣਾ ਕੇ ਥੋੜ੍ਹੀ ਥੋੜ੍ਹੀ ਵੀਡੀਓ ਜਿਵੇਂ ਇੱਕ ਇੱਕ ਮਿੰਟ ਦੀ ਬਣਾ ਲਈ, ਠੀਕ ਹੈ, ਤੇ ਉਹ ਜੋੜ ਲਿਆ ਕਰਨ ਤੇ ਸਾਡੇ 'ਤੇ ਡਿਪੈਂਡ ਨਾ ਰਹਿਣ। ਤੇ ਇਹ ਆਪਣੇ ਲੈ।
ਇੱਕ ਮੇਰੀ ਵੀਰਾਂ ਨੂੰ ਅਤੇ ਭੈਣਾਂ ਨੂੰ ਇੱਕ ਰਿਕੁਐਸਟ ਹੈ ਵੀ ਇਹ ਕਰਮਜੀਤ ਕੌਰ ਦੀ ਸੰਗ ਖੋਲ੍ਹਣੀ ਹੈ, ਕੋਈ ਹੈਗੀ ਹੈ ਜੀ ਦਵਾਈ ਦਵੂਈ ਹੈ ਜੀ, ਸਾਨੂੰ ਜ਼ਰੂਰ ਭੇਜੋ। ਇਹ ਥੋੜ੍ਹਾ ਜਿਹਾ ਸੰਗਦੇ ਆ, ਇਹ ਰਾਹ 'ਚ ਵੀ ਕਰਦੇ ਆ, ਹਾਏ ਮੈਂ ਕਿੱਦਾਂ ਬੋਲੂੰ, ਹਾਏ ਮੈਂ ਕਿਵੇਂ ਹੋਊਂ। ਮੈਂ ਕਿਹਾ ਵੀ ਜਦੋਂ ਆਪਾਂ ਆਪਦੇ ਪਰਿਵਾਰ ਨਾਲ ਹੀ ਗੱਲ ਕਰਨੀ ਹੈ।
ਸਾਡਾ ਕਾਕਾ ਭਰਾਓ ਤੁਸੀਂ।
ਠੀਕ ਹੈ ਜੀ। ਆਹ ਵੇਖ ਲਓ ਜਪਨੂਰ, ਇਹ ਨਹੀਂ ਸੰਗਦਾ, ਨਾਲੇ ਨਿੱਕਾ। ਕਿਉਂ ਪੁੱਤੀ, ਹਨਾ, ਸੰਗਦਾ ਨਹੀਂ ਤੂੰ?
ਨੂਰੇ।
ਹਾਂ। ਉਹ ਨੂਰੇ।
ਨੂਲੀ, ਨੂਲੀ।
ਨੂਰੇ।
ਔਰ ਇਹ ਬਾਈ ਜੀ ਦਾ ਅਤੇ ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਵੀ ਜਾਣੀ ਕਿ ਜਦੋਂ ਵੀ ਅਸੀਂ ਫੋਨ ਲਾਉਂਦੇ ਆ, ਉਦੋਂ ਸਾਨੂੰ ਸਾਰੀ ਜਾਣਕਾਰੀ ਦਿੰਦੇ ਆ। ਪਰ ਉਹ 'ਚ ਘਬਰਾਉਣ ਵਾਲੀ ਗੱਲ ਨਹੀਂ, ਅਸੀਂ ਵੀ ਬਹੁਤ ਵਧੀਆ ਰਸਤੇ ਦੇ ਵਿੱਚ ਦੀ ਆਏ ਅਸੀਂ, ਸਾਨੂੰ ਡਰ ਜਿਹਾ ਵੀ ਥੋੜ੍ਹਾ ਜਿਹਾ ਅੱਜ ਲੱਗਿਆ।
ਅੱਛਾ।
ਹਾਂਜੀ, ਥੋੜ੍ਹੇ ਜਿਹੇ ਬੰਦੇ ਅਣਪਛਾਤੇ ਜਿਹੇ, ਸਾਨੂੰ ਸ਼ੱਕ ਪਈ, ਪਰ ਫਿਰ ਹੌਲੀ ਹੌਲੀ ਤੁਰੇ।
ਵੇਲਾ ਮਾੜਾ ਬਾਈ, ਵੇਲਾ ਮਾੜਾ।
ਤੇ ਪਰ ਮੈਂ
ਬਾਕੀ ਜਿਹੜਾ ਬਾਈ ਧੰਨਵਾਦ ਵਾਲੀ ਗੱਲ ਕਰਦੇ ਆ ਵਾਰ-ਵਾਰ, ਇਹ ਧੰਨਵਾਦ ਵਾਲਾ ਕੋਈ ਨਹੀਂ, ਹਨਾ। ਤੇ ਜਿੰਨਾ ਕੁ ਅਸੀਂ ਜਿੰਨੇ ਕੁ ਜੋਗੇ ਆ, ਜਿੰਨਾ ਕੁ ਸਾਨੂੰ ਆਉਂਦਾ, ਓਨਾ ਕੁ ਅਸੀਂ ਇਹਨਾਂ ਨੂੰ ਜ਼ਰੂਰ ਦੱਸਾਂਗੇ, ਹਨਾ।
ਅੱਜ ਕੱਲ੍ਹ ਨਾ ਅਗਲਾ ਕਹਿੰਦਾ ਵੀ ਤੁਹਾਨੂੰ ਤੋਂ ਕੇਰਾਂ ਸਿੱਧੇ ਰਸਤੇ ਪਾਤਾ, ਹੁਣ ਤੁਸੀਂ ਆਪ ਜਾਣੋ, ਪਰ ਉਹ ਜਿਹੀ ਗੱਲ ਨਹੀਂ ਇਹਨਾਂ ਦੇ ਮਨ 'ਚ। ਭਾਵੇਂ ਕਦੋਂ ਫੋਨ ਲਾਈਏ, ਕਿੰਨਾ ਕੰਮ ਹੋਵੇ, ਹਰ ਵਾਰੀ ਜਾਣਕਾਰੀ ਦਿੰਦੇ।
ਜਮਾਂ ਹੀ ਨਹੀਂ ਚੱਕਦੇ।
ਨਹੀਂ ਚੱਕਦੇ, ਕਿਉਂ ਨਹੀਂ ਚੱਕਦੇ ਆ? ਜੇ ਇਹ ਨਹੀਂ ਚੱਕਣਗੇ, ਰਮਨ ਭੈਣ ਜੀ ਚੱਕਣਗੇ, ਉਹ ਪੁੱਛਣਗੇ ਕੀ ਗੱਲ ਆ, ਕੀ ਹੋ ਗਿਆ। ਤੇ ਜਾਣੀ ਕਿ ਸਾਨੂੰ ਖੁਸ਼ੀ ਇਹਨਾਂ ਨੂੰ ਇੰਨੀ ਮਿਲ ਕੇ ਹੁੰਦੀ ਆ ਤੇ ਤੁਹਾਨੂੰ ਵੀ ਮਿਲ ਕੇ ਖੁਸ਼ੀ ਹੁੰਦੀ ਆ। ਇਹ ਕਮੈਂਟ ਜ਼ਰੂਰ ਕਰਨਾ। ਇੱਕ ਮੇਰੀ ਵਾਰ-ਵਾਰ ਇਹੀ ਬੇਨਤੀ ਹੈ ਵੀ ਇਹ ਕਰਮਜੀਤ ਕੌਰ ਦੀ ਸੰਗ ਖੋਲ੍ਹਣੀ ਹੈ, ਕੋਈ ਉਹੋ ਜਿਹੀ ਪੁੜੀ ਜਾਂ ਕੋਈ ਉਹੋ ਜਿਹੀ ਦਵਾਈ ਦਿਓ ਜਿਹੜਾ ਕਿ ਸਪਰਿੰਗ ਵਾਂਗੂ ਬੁੜਕੀ ਜਾਣ, ਇਹ ਆਪੇ ਹੀ ਬੋਲੀ ਜਾਣ। ਮੇਰਾ ਜ਼ੋਰ ਇਹ ਵੱਧ ਲਵਾਉਂਦੇ ਆ।
ਠੀਕ।
ਸੋ ਕਿਰਪਾ ਕਰਕੇ ਇਹਨੂੰ ਜਾਣਕਾਰੀ ਜ਼ਰੂਰ ਦਿਓ।
ਚਲੋ ਠੀਕ ਹੈ ਜੀ, ਕੱਲ੍ਹ ਨੂੰ ਇਹ ਮਿਲਣਗੇ ਤੁਹਾਨੂੰ ਨਵੇਂ ਬਲੌਗ ਦੇ ਨਾਲ। ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਇਹਨਾਂ ਨੂੰ ਇਹ ਬਲੌਗ ਇੱਥੋਂ ਤਾਂ ਬਣਾਇਆ ਸੀਗਾ ਕਿ ਇਹਨਾਂ ਨੂੰ ਦੱਸ ਸਕੀਏ ਵੀ ਵੀਡੀਓ ਕਿੱਦਾਂ ਜੋੜੀ ਦੀ ਆ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।